ਬੱਸੀ ਪਠਾਣਾ ਦੇ ਵਾਰਡ ਨੰਬਰ ਛੇ ਦੀ ਹੋਈ ਉਪ ਚੋਣ 'ਚ ਆਜ਼ਾਦ ਉਮੀਦਵਾਰ ਕਰਮਜੀਤ ਸਿੰਘ ਢੀਂਡਸਾ ਰਹੇ ਜੇਤੂ। ਅੱਜ ਬੱਸੀ ਪਠਾਣਾ ਦੇ ਵਾਰਡ ਨੰਬਰ ਛੇ ਦੀ ਉਪ ਚੋਣ ਲਈ ਸਖਤ ਮੁਕਾਬਲੇ ਦੇਖਣ ਨੂੰ ਮਿਲੇ। ਉੱਥੇ ਹੀ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਪੁਖਤਾ ਪ੍ਰਬੰਧ ਕੀਤੇ ਹੋਏ ਸੀ। ਜੇਕਰ ਬੱਸੀ ਪਠਾਣਾ ਦੇ ਵਾਰਡ ਨੰਬਰ ਛੇ ਦੀ ਗੱਲ ਕਰੀਏ ਤਾਂ ਆਜ਼ਾਦ ਉਮੀਦਵਾਰ ਕਰਮਜੀਤ ਸਿੰਘ ਢੀਂਡਸਾ ਜੇਤੂ ਰਹੇ, ਜਿਨ੍ਹਾਂ ਨੂੰ ਸੱਤ ਸੌ ਪੱਚੀ ਵਿੱਚੋਂ ਤਿੰਨ ਸੌ ਤੇਰਾਂ ਵੋਟਾਂ ਪਈਆਂ, ਜਦੋਂ ਕਿ ਆਮ ਆਦਮੀ ਪਾਰਟੀ ਦੇ ਰਿੰਕੂ ਬਾਜਵਾ ਨੂੰ ਇੱਕ ਸੌ ਸਤੱਤਰ ਵੋਟਾਂ ਦੂਜੇ ਨੰਬਰ ਤੇ ਰਹੇ ਅਤੇ ਕਰਮ ਹਰਨੇਕ ਸਿੰਘ ਬਡਾਲੀ, ਜੋ ਕਿ ਅਕਾਲੀ ਦਲ ਦੇ ਉਮੀਦਵਾਰ ਨੇ, ਉਹ ਤੀਜੇ ਨੰਬਰ ਤੇ ਰਹੇ, ਉਹਨਾਂ ਨੂੰ ਇੱਕ ਸੌ ਅੱਠ ਵੋਟਾਂ। ਜਤਿਨ ਕੁਮਾਰ, ਜੋ ਕਿ ਕਾਂਗਰਸ ਦੇ ਉਮੀਦਵਾਰ ਸੀ, ਉਹਨਾਂ ਨੂੰ ਇੱਕ ਸੌ ਛੇ। ਕੁਲਦੀਪ ਪਾਠਕ, ਜੋ ਕਿ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਸੀ, ਉਹਨਾਂ ਨੂੰ ਅਠਾਰਾਂ ਵੋਟਾਂ ਪਈਆਂ, ਜਦੋਂ ਕਿ ਨੋਟਾ ਨੂੰ ਤਿੰਨ ਵੋਟਾਂ ਪਈਆਂ। ਇਸ ਪੂਰੇ ਪ੍ਰਕਰਨ ਦੇ ਵਿੱਚ ਕਰਮਜੀਤ ਸਿੰਘ ਢੀਂਡਸਾ ਵੱਲੋਂ ਆਮ ਆਦਮੀ ਪਾਰਟੀ ਦੇ ਨਾਲ ਇੱਕ ਸੌ ਛੱਤੀ ਵੋਟਾਂ ਵੱਧ ਲੈ ਕੇ ਜਿੱਤ ਪ੍ਰਾਪਤ ਕੀਤੀ। ਇਸ ਦੌਰਾਨ ਪੁਲਿਸ ਪ੍ਰਸ਼ਾਸਨ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਸੀ, ਕੋਈ ਵੀ ਅਣਹੋਣੀ ਘਟਨਾ ਨਹੀਂ ਵਾਪਰੀ। ਸਹੀ ਚਾਰ ਵਜੇ ਪੁਲਿਸ ਪ੍ਰਸ਼ਾਸਨ ਵੱਲੋਂ VOTING ਬੰਦ ਕਰ ਦਿੱਤੀ ਗਈ ਸੀ ਅਤੇ ਸਮੇਂ ਰਹਿੰਦੇ ਲੋਕਾਂ ਨੂੰ ਜੋ ਏਰੀਆ ਸੀ ਦੋ ਸੌ ਮੀਟਰ ਦਾ, ਉਸ ਤੋਂ ਬਾਹਰ ਕਰ ਦਿੱਤਾ ਅਤੇ ਕਰਮਜੀਤ ਸਿੰਘ ਢੀਂਡਸਾ ਵੱਲੋਂ ਜਿੱਤ ਪ੍ਰਾਪਤ ਕਰਨ ਤੋਂ ਬਾਅਦ ਆਪਣੇ ਸਮਰਥਕਾਂ ਨਾਲ ਖੁਸ਼ੀ ਜ਼ਾਹਰ ਕੀਤੀ ਗਈ। ਪੇਸ਼ ਹੈ A P ਚੌਵੀ ਤੋਂ ਖਾਸ ਰਿਪੋਰਟ। ਨੰਬਰ ਛੇ ਤੋਂ ਆਜ਼ਾਦ ਉਮੀਦਵਾਰ ਕਰਮਜੀਤ ਸਿੰਘ ਢੀਂਡਸਾ ਰਹੇ ਜੇਤੂ। ਵਾਰਡ ਨੰਬਰ ਛੇ ਤੋਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਚੋਣ ਲੜ ਰਹੇ ਕਰਮਜੀਤ ਸਿੰਘ ਢੀਂਡਸਾ ਅੱਜ ਵੱਡੇ ਮਾਰਜਨ ਨਾਲ ਜਿੱਤੇ ਨੇ। ਬੇਸ਼ੱਕ ਉਹ ਪ੍ਰਚਾਰ ਦੇ ਵਿੱਚ ਇੰਨਾ ਹਿੱਸਾ ਨਹੀਂ ਲੈ ਸਕੇ, ਪਰ ਉਸ ਦੇ ਬਾਵਜੂਦ ਵੀ ਵੋਟਰਾਂ ਵੱਲੋਂ ਉਹਨਾਂ ਨੂੰ ਸਹਿਯੋਗ ਦਿੱਤਾ ਗਿਆ ਹੈ। ਗੱਲ ਕਰਾਂਗੇ ਕਰਮਜੀਤ ਸਿੰਘ ਢੀਂਡਸਾ ਨਾਲ। ਅੱਜ ਤੁਸੀਂ ਵਾਰਡ ਨੰਬਰ ਛੇ ਤੋਂ ਕੌਂਸਲਰ ਬਣੇ ਹੋ, ਤੁਹਾਡੀ ਮਿਸਿਸ ਵੀ ਕੌਂਸਲਰ ਹੈ, ਕੀ ਕਹੋਗੇ?
ਪਹਿਲਾਂ ਤਾਂ ਸਾਰੇ ਅ, ਸ਼ਹਿਰ ਵਾਸੀਆਂ ਦਾ, ਵਾਰਡ ਵਾਸੀਆਂ ਦਾ ਮੈਂ ਬਹੁਤ ਧੰਨਵਾਦ ਕਰਦਾ ਵੀ ਵੱਡੇ ਮਾਰਜਨ ਨਾਲ ਮੈਨੂੰ ਜਿੱਤ ਜਿਤਾ ਕੇ ਉਹਨਾਂ ਨੇ ਭੇਜਿਆ। ਤੇ ਦੂਜਾ, ਇਹ ਸਾਰੇ ਸ਼ਹਿਰ ਦੀ ਜਿੱਤ ਹੈ, ਇਕੱਲੀ ਮੇਰੀ ਜਿੱਤ ਨਹੀਂ ਹੈ। ਬਹੁਤ ਜਿੱਦਾਂ ਦਾ ਧੱਕਾ ਇਹ ਕਰ ਰਹੇ ਐਮਐਲਏ ਕਰਨ ਲੱਗਿਆ ਹੋਇਆ ਸੀ, ਉਹ ਹੁਣ ਇੱਕ ਵਾਰ ਦੀ ਇਲੈਕਸ਼ਨ ਨਹੀਂ ਉਹ ਜਿੱਤ ਸਕਿਆ, ਤਾਂ ਉਹਨੂੰ ਹੁਣ ਘਰ ਬਹਿ ਜਾਣਾ ਚਾਹੀਦਾ। ਦੂਜਾ ਜਿੰਦਾਬਾਦ।
ਕਰਮਜੀਤ ਸਿੰਘ ਢੀਂਡਸਾ ਅੱਜ ਬੱਸੀ ਪਠਾਣਾ ਦੇ ਵਾਰਡ ਨੰਬਰ ਛੇ ਦੀ ਉਪਚੋਣ ਹੋਈ। ਉਪਚੋਣ ਦੇ ਵਿੱਚ ਆਜ਼ਾਦ ਉਮੀਦਵਾਰ ਦੇ ਤੌਰ ਤੇ ਕਰਮਜੀਤ ਸਿੰਘ ਢੀਂਡਸਾ ਜੇਤੂ ਰਹੇ। ਉਹਨਾਂ ਦੇ ਬੇਟੇ ਇੱਥੇ ਮੌਜੂਦ ਨੇ, ਉਹਨਾਂ ਨਾਲ ਗੱਲ ਕਰਾਂਗੇ। ਅੱਜ ਆਜ਼ਾਦ ਉਮੀਦਵਾਰ ਦੇ ਤੌਰ ਤੇ ਪਹਿਲਾਂ ਤੁਹਾਡੇ ਮਦਰ ਵੀ ਐਮਸੀ ਨੇ ਤੇ ਅੱਜ ਕਰਮਜੀਤ ਸਿੰਘ ਢੀਂਡਸਾ ਐਮਸੀ ਬਣੇ ਨੇ। ਬੜੇ ਮੁਕਾਬਲੇ ਸੀ, ਇਹ ਬਹੁਤ ਆਜ਼ਾਦ ਉਮੀਦਵਾਰ ਦੇ ਤੌਰ ਤੌਰ ਤੇ ਇਲੈਕਸ਼ਨ ਲੜ ਰਹੇ ਸੀ, ਕੀ ਕਹੋਗੇ?
ਸਾਰੇ ਵਾਰਡ ਵਾਸੀਆਂ ਦਾ, ਛੇ ਨੰਬਰ ਵਾਰਡ ਦੇ ਵਾਸੀਆਂ ਦਾ ਬਹੁਤ ਦਿਲੋਂ ਸ਼ੁਕਰਾਨਾ ਹੈ, ਜਿਹਨੇ ਸਾਨੂੰ ਐਡੇ ਮਾਰਜਿਨ ਨਾਲ ਜਿਤਵਾਇਆ। ਸਾਰਿਆਂ ਦਾ ਬਹੁਤ ਦਿਲੋਂ ਸ਼ੁਕਰੀਆ ਹੈ। ਸਾਰਿਆਂ ਨੇ, ਲੋਕਾਂ ਨੇ ਇੰਨਾ ਸਾਥ ਦਿੱਤਾ ਤੇ ਲੋਕਾਂ 'ਚ ਤੁਸੀਂ ਖੁਸ਼ੀ ਦੇਖ ਸਕਦੇ ਹੋ। ਤੇ ਸਾਡੇ ਨਾਲ ਧੱਕਾ ਵੀ ਬਹੁਤ ਹੋਇਆ, ਪਰ ਸਾਡਾ ਬਹੁਤ ਸਾਥ ਦਿਆ ਲੋਕਾਂ ਨੇ।
ਇੱਕ ਨਾ ਜੀ ਦੇਖੋ, ਜਿਹੜਾ ਆਮ ਆਦਮੀ ਪਾਰਟੀ ਦਾ ਵਿਰੋਧੀ ਗਰੁੱਪ ਸੀਗਾ, ਕਾਂਗਰਸ ਦਾ ਵਿਰੋਧੀ ਗਰੁੱਪ, ਅਕਾਲੀਆਂ ਦਾ ਵਿਰੋਧੀ ਗਰੁੱਪ, ਤਿੰਨਾਂ ਨੇ ਸਪੋਰਟ ਢੀਂਡਸਾ ਜੀ ਦੀ ਕੀਤੀ ਹੈ।
ਹਾਂਜੀ।
ਇਹਦੇ ਬਾਰੇ ਕੀ ਕਹਿਣਾ ਤੁਹਾਡਾ? ਇਹ ਕਿਹੜਾ ਤੁਹਾਡੇ ਕੋਲੋਂ ਸੀਗਾ ਜਿਹੜਾ ਸਾਰੇ ਨਾਲ ਜੋੜ ਕੇ?
ਤੇ ਸਾਰਿਆਂ ਨੇ ਸਾਡੀ ਸਪੋਰਟ ਕੀਤੀ ਹੈ, ਸਾਰੇ ਲੋਕਾਂ ਨੇ ਸਪੋਰਟ ਕੀਤੀ ਹੈ।
ਠੀਕ ਹੈ, ਇਹ ਵਧੀਆ ਗੱਲ।
ਤੇ ਸਾਡੇ ਖਿਲਾਫ ਵੀ ਸੀਗੇ ਲੋਕ, ਸਭ ਨੂੰ ਪਤਾ ਉਰੇ ਸਾਰੇ ਸ਼ਹਿਰ ਵਾਸੀਆਂ ਨੂੰ ਪਤਾ ਸਾਡੇ ਪਰ ਕਿੰਨੇ ਝੂਠੇ ਪਰਚੇ ਹੋਏ ਆ, ਮੇਰੇ ਡੈਡੀ ਪਰ ਝੂਠੇ।
ਕਿਆ ਉਹਦੀ ਸਿੰਪਥੀ ਵੀ ਮਿਲੀ ਹੈ ਝੂਠੇ ਪਰਚਿਆਂ ਦੀ? ਲੋਕਾਂ 'ਚ ਇਹ ਸੀਗਾ ਵੀ ਗਲਤ ਹੋ ਰਿਹਾ।
ਸਿੰਪਥੀ ਲੋਕਾਂ 'ਚ ਰੋਸ਼ ਸੀਗਾ ਜੀ, ਲੋਕਲ ਐਮਐਲਏ ਦੇ ਖਿਲਾਫ, ਰੁਪਿੰਦਰਜੀਤ ਸਿੰਘ ਹੈਪੀ ਦੇ ਖਿਲਾਫ ਰੋਸ਼ ਸੀਗਾ ਲੋਕਾਂ ਦੇ ਵੀ। ਜਿਵੇਂ ਹੋਰ ਲੋਕਾਂ ਨਾਲ ਵੀ ਬਹੁਤ ਧੱਕੇ ਹੋਏ, ਅੱਗੇ ਵੀ ਲੋਕਾਂ ਨਾਲ ਧੱਕੇ ਹੋਣਗੇ। ਲੋਕਾਂ ਨੇ ਇਸ ਕਰਕੇ ਸਾਡਾ ਪੂਰਾ ਸਾਥ ਦਿਆ ਵੀ ਸਾਡਾ ਵੀ ਅੱਗੇ ਤੇ ਇਹ ਗੁੰਡਾਗਰਦੀ ਰੁਕ ਸਕੇ, ਤੇ ਲੋਕਾਂ ਨੇ ਬਹੁਤ ਪਿਆਰ ਦਿਆ, ਬਹੁਤ ਬੜਾ ਮਾਰਜਿਨ ਦਿਆ।